ਬਾਈ ਬਲਵੰਤ ਸਿੰਘ ਰਾਜਵਾਨ ਦੇ ਰਹਿ ਨੂੰ ਲੈ ਕੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜਦੋਂ ਕਿ ਭਾਈ ਰਾਜਵਾਨਾ ਨੇ ਇੱਕ ਚਿੱਠੀ ਐਸਜੀਪੀਸੀ ਨੂੰ ਭੇਜੀ ਸੀ ਉਦੋਂ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਤੇ ਉਸ ਦੀ ਤੀਸਰੀ ਮੀਟਿੰਗ ਸਮਾਪਤ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਕੀ ਗੱਲਾਂ ਹੋਈਆਂ ਨੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਆਪ ਦੱਸਿਆ ਨੇ ਕੀ ਕਹਿੰਦੇ ਨੇ ਹਰਜਿੰਦਰ ਸਿੰਘ ਧਾਮੀ ਤੁਹਾਨੂੰ ਸੁਣਾ ਦਿੰਦੇ ਆ ਤਾਕਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਾਨੀ ਰਕਵੀਰ ਸਿੰਘ ਜੀ ਵੱਲੋਂ ਭਾਈ ਬਲਵੰਤ ਸਿੰਘ ਜੀ ਰਾਜਵਾਨ ਦੇ ਜਿਹੜੀ ਉਹਨੇ ਜੇਲ੍ਹ ਵਿੱਚ ਚਿੱਠੀ ਲਿਖੀ ਸੀ ਉਹ ਚਿੱਠੀ ਦੇ ਆਧਾਰ ਦੇ ਉੱਤੇ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਦਾਸ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਬਲਜਿੰਦਰ ਸਿੰਘ ਜੀ ਹਮਦਾਰ ਦੇ ਜਿਹੜੇ ਉੱਗੇ ਅਜੀਤ ਦੇ ਮੈਨੇਜਿੰਗ ਡਾਇਰੈਕਟਰ ਤੇ ਹਰ ਇੱਕ ਪੱਖ ਤੋਂ ਓਮ ਵੀ ਪੰਜਾਬੀਆਂ ਨੂੰ ਸਮਰਪਿਤ ਮੇਰਾ ਵੀਰ ਛੋਟਾ ਸਰਦਾਰ ਬਿਰਸਾ ਸਿੰਘ ਬਲਟੋਹਾ ਔਰ ਸਾਡੀ ਭੈਣ ਬੀਬੀ ਕਮਲਦੀਪ ਕੌਰ ਜੀ ਇਹ ਪੰਜ ਮੈਂਬਰੀ ਕਮੇਟੀ ਪਹਿਲਾਂ ਵੀ ਇਕੱਤਰ ਹੋਈ ਅੱਜ ਇਹਦੀ ਤੀਜੀ ਪਲੇਠੀ ਮੀਟਿੰਗ ਸੀ ਕਿਉਂਕਿ ਹੁਣ ਤੱਕ ਜਿੰਨਾ ਸਾਡਾ ਖਤੋਂ ਖਿਤਾਬ ਹੋਈ ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਔਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਵੀ ਲਿਖੀ ਸੀ ਤੇ ਸਰਦਾਰ ਹਮਿੰਦਰ ਸਿੰਘ ਕਾਲਕਾਨੇ ਵੀ ਲਿਖੀ ਸੀ ਉਹ ਦੀ ਸਾਨੂੰ ਈਮੇਲ ਤੇ ਰਿਪਲਾਈ ਵੀ ਆ ਗਈ ਸੀ ਕਿ ਜਥੇਦਾਰ ਕਾਲਤਖ ਸਾਹਿਬ ਵੱਲੋਂ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ ਇਹ ਆਨਰੇਬਲ ਹੋਮ ਮਿਨਿਸਟਰ ਸਾਹਿਬ ਦੇ ਨਾਲ ਇਸ ਮਸਲੇ ਤੇ ਗੱਲ ਕਰੇ ਤੇ ਉਨੇ ਉਹਦੀ ਈਮੇਲ ਦੀ ਕਾਪੀ ਹੋਮ ਮਿਨਿਸਟਰ ਸਾਹਿਬ ਨੂੰ ਵੀ ਭੇਜੀ ਸੀ ਉਹ ਤੋਂ ਬਾਅਦ ਫਿਰ ਸਾਡੇ ਸਕੱਤਰ ਵੱਲੋਂ ਉਹਨਾਂ ਦੇ ਸਕੱਤਰ ਨੂੰ ਇੱਕ ਚਿੱਠੀ ਲਿਖੀ ਗਈ, ਈਮੇਲ ਕੀਤੀ ਗਈ ਸੀ ਕਿ ਇਦਾ ਇਦਾ ਪ੍ਰਾਈਮ ਮਿੰਿਸਟਰ ਸਾਹਿਬ ਵੱਲੋਂ ਜਿਹੜਾ ਰਿਸਪਾਂਸ ਆਇਆ ਉਹਦੇ ਤਹਿਤ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਫਿਰ ਅਸੀਂ ਮੀਟਿੰਗ ਕੀਤੀ। ਮੀਟਿੰਗ ਤੋਂ ਪਹਿਲਾਂ 3 ਜਨਵਰੀ ਨੂੰ ਇੱਕ ਫੇਰ ਚਿੱਠੀ ਲਿਖੀ ਮੈਂ ਆਪਣੇ ਵੱਲੋਂ 5 ਮੈਂਬਰੀ ਕਮੇਟੀ ਦੇ ਬਿਹਾਫ ਦੇ ਉੱਤੇ ਕਿ ਅਸੀਂ ਆਹ 5 ਮੈਂਬਰ ਜਿਹੜੇ ਆ ਉਹ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਸ ਤੋਂ ਬਾਅਦ ਆ ਹਾਲਾਤ ਹੁਣ ਜਿਹੜੇ ਕਿਉਂਕਿ ਉਜोध्या ਦਾ ਉਦਰਤ ਘਟਨਾ ਆ ਗਿਆ ਇਸ ਇਨ ਬਿਟਵੀਨ ਅਸੀਂ ਇੱਕ ਦੋ ਮੀਟਿੰਗਾਂ ਹੋਰ ਵੀ ਬੈਠ ਕੇ ਭਾਜੀ ਬਲਜਿੰਦਰ ਭਾਜੀ ਬਟੂਆ ਸਾਹਿਬ ਕਾਲਕਾ ਜੀ ਉਸ ਦਿਨ ਸਾਡੇ ਨਾਲ ਇੰਟਰਨੈਟ ਤੇ ਹੋ ਗਿਆ ਸੀ ਰੂਬਰੂ ਤੇ ਭੈਣ ਕਮਲਦੀਪ ਕੌਰ ਉਹ ਅਸੀਂ ਸਾਰਾ ਅਪਡੇਟ ਵੀ ਕੀਤਾ ਸੀ ਸੋ ਅੱਜ ਅਸੀਂ ਸਾਰਾ ਬੈਠ ਕੇ ਮਿਲਾਂਕਣ ਫੇਰ ਕੀਤਾ ਕਿਉਂਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 27 ਤਰੀਕ ਨੇਚਿਤ ਕੀਤੀ ਗਈ ਸੀ ਕਿ 27 ਤਰੀਕ ਤੱਕ ਅਸੀਂ ਬੈਠ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਭਾਈ ਬਲਵੰਤ ਸਿੰਘ ਰਾਜਵਾਨੇ ਦਾ ਕੇਸ ਤੇ ਨਾਲ ਦੂਸਰੇ ਜਿਹੜੇ ਬੰਦੀ ਸਿੰਘ ਆ ਉਹਨਾਂ ਦਾ ਕੇਸਾਂ ਦੇ ਬਾਬਤ ਗੱਲ ਕੀਤੀ ਜਾ ਸਕੇ। ਸੋ ਦੇ ਵਿੱਚ ਭਾਜੀ ਬਲਜਿੰਦਰ ਸਿੰਘ ਜੀ ਨੇ ਵੀ ਆਪਣੇ ਬਹੁਤ ਜਿਹੜੇ ਯਤਨ ਆ ਉਹ ਸਾਰੇ ਅਰੰਭੇ ਆ ਤੇ ਕਾਲਕਾ ਜੀ ਨੇ ਵੀ ਤੇ ਅਸੀਂ ਆਪਣੇ ਤੌਰ ਤੇ ਉੱਤੇ ਵੀ ਲੱਗੇ ਆ। ਪਾਰੋ 7 ਤਰੀਕ ਨੂੰ ਮੁੱਖ ਰੱਖਦੇ ਆਂ ਅੱਜ ਇਹ ਸਾਰੀ ਬੈਠਕ ਫੇਰ ਦੁਬਾਰਾ ਅਸੀਂ ਸੱਦੀ ਸੀ ਇੱਥੇ ਹੁਣ ਤੱਕ ਦੇ ਜਿੰਨੇ ਵੀ ਸਾਰੇ ਹਾਲਾਤ ਆ ਉਹ ਸਾਰੇ ਅਸੀਂ ਬੈਠ ਕੇ ਡਿਸਕਸ ਵੀ ਕੀਤੇ ਆ ਉਹ ਤੋਂ ਇਲਾਵਾ ਕਿਉਂਕਿ ਭਾਜੀ ਦਾ ਤਜਰਬਾ ਵੀ ਵਾਧਿਆ ਇਸ ਫੀਲਡ ਦੇ ਵਿੱਚ ਇਹਨਾਂ ਨੇ ਕਿਹਾ ਕਿ ਕਿਉਂਕਿ ਸਾਰਿਆਂ ਦੀ ਇੱਕ ਮਤ ਸੀ ਕਿ 22 ਤਰੀਕ ਤੱਕ ਉਹ ਸਾਰੇ ਬਿਜੀ ਨੇ ਤੇ 22 ਤੋਂ ਬਾਅਦ ਫੇਰ ਬੈਠ ਕੇ ਉਹਨਾਂ ਦੇ ਨਾਲ ਜਿਹੜਾ ਸਾਡਾ ਖਤਕਤਬ ਚੱਲ ਰਹੀ ਆ ਉਹ ਕਿਸੇ ਪੋਜ਼ਿਟਿਵ ਪੱਖ ਵਾਲੇ ਪਾਸੇ ਨੂੰ ਜ਼ਰੂਰ ਪਹੁੰਚੂਗੀ ਤੇ ਪੋਜ਼ਿਟਿਵ ਪੱਖ ਇਹ ਕਹਿ ਵੀ ਰਿਹਾ ਕਿ ਅਸੀਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਬੜੀਆਂ ਚਿੱਠੀਆਂ ਲਿਖੀਆਂ ਇੱਕ ਅੱਧੀ ਦਾ ਸਾਨੂੰ ਰਿਸਪੌਂਡ ਆਇਆ ਸੀ ਪਰ ਇਸ ਵਾਰ ਉਹਨਾਂ ਨੇ ਉਹ ਚਿੱਠੀ ਨੂੰ ਇਮੀਡੀਏਟ ਉਹ ਸਾਨੂੰ 20 ਤੇ ਹੋਮ ਮਿਨਿਸਟਰ ਸਾਹਿਬ ਨੂੰ ਵੀ ਉਹ ਜਿਹੜੀ ਸੀ ਈਮੇਲ ਕੀਤੀ ਕਿ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰੋ ਸੋ ਇਹ ਸਾਰਤਕ ਪੱਖ ਸਿਗਾ ਉਹ ਬੈਠ ਕੇ ਅਸੀਂ ਸਾਰਾ ਡਿਸਕਸ ਕੀਤਾ ਤੇ ਨਾਲ ਦੀ ਨਾਲ ਫਿਰ ਇੱਕ ਇਹ ਵੀ ਫੈਸਲਾ ਹੋਇਆ ਕਿ ਜ세ਦਾਰ ਸਾਹਿਬ ਨਾਲ ਵੀ ਚਾਹੇ ਉਹਨਾਂ ਨੂੰ ਬੈਠ ਕੇ ਚਾਹੇ ਚਿੱਠੀ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜ세ਦਾਰ ਸਾਹਿਬ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਕੰਮ ਜਿਹੜਾ ਆ ਇਹ ਤੁਰੰਤ ਤੁਰਤ ਵਾਲਾ ਹੋਣਾ ਨਹੀਂ ਕਿਉਂਕਿ ਸਰਕਾਰਾਂ ਦੇ ਮਸਲੇ ਵਿੱਚ ਇਨਵੋਲ ਵਿਆ ਤੇ ਇਹ ਸਾਰਾ ਉਹਨਾਂ ਨਾਲ ਬੈਠ ਕੇ ਜਦੋਂ ਵੀ ਸਾਨੂੰ ਟਾਈਮ ਓਪਰਪ੍ਰੀਟ ਮਿਲ ਗਿਆ ਇਹ ਜ਼ਰੂਰ ਅਸੀਂ ਹੋਪਫੁਲੀ ਉਧਰਲੇ ਪਾਸੇ ਨੂੰ ਵਧਾਂਗੇ। ਸੋ ਅੱਜ ਅਸੀਂ ਬੈਠ ਕੇ ਸਾਰਿਆਂ ਨੇ ਫਿਰ ਇਸੇ ਗੱਲ ਤੇ ਡਿਸਕਸ਼ਨ ਵੀ ਕੀਤੀ ਆ। ਔਰ ਹੈਲਥੀ ਡਿਸਕਸ਼ਨ ਹੋਈ ਆ ਸਾਰੀ ਤੇ ਸਾਰੇ ਇਸ ਗੱਲ ਨਾਲ ਸਹਿਮਤ ਵੀ ਆ ਕਿ ਇਹ ਤੇਜ਼ੀ ਦੇ ਵਿੱਚ ਨਹੀਂ। ਇਹ ਜਿਗਰੇ ਦੇ ਨਾਲ ਸਾਰੀ ਕਿਉਂਕਿ 22 ਵਿੱਚ ਆ ਗਈ ਉਹਦੇ ਕਰਕੇ ਇਹਦੇ ਲਈ ਅਸੀਂ ਹੁਣ ਆਪਣਾ ਜਿਹੜਾ ਯਤਨ ਅਗਲਾ ਉਹ ਵੀ ਰੰਬਿਆ ਆ ਉਹਦੇ ਵਿੱਚ ਅਸੀਂ ਪਹਿਲਾਂ ਵੀ ਇਸ ਗੱਲ ਤੇ ਤਿਆਰ ਸੀ ਸੋ 27 ਲਈ ਕਿਉਂਕਿ ਮੋਰੇ ਤਰੀਕ ਆ ਜਾਣੇ ਸੀ ਸਿੰਘ ਸਾਹਿਬ ਦਾ ਵੀ ਹਦੇਸ਼ ਸੀਗਾ ਉਹਨੂੰ ਵੀ ਅਸੀਂ ਮੁੱਦੇ ਨਜ਼ਰ ਰੱਖਿਆ ਤੇ ਅਸੀਂ ਬੈਠ ਕੇ ਸਾਰੀ ਗੱਲ ਵੀ ਕੀਤੀ ਸਿੰਘ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਸਮਾਂ ਆ ਇਹਦਾ ਥੋੜਾ ਜਿਹਾ ਅਨਲਿਮਿਟਿਡ ਕਰਤਾ ਜਾਵੇ ਤਾਂ ਕਿ ਇਹਦੇ ਵਿੱਚੋਂ ਕੋਈ ਚੰਗਾ ਜਿਹੜਾ ਆ ਉਹ ਨਤੀਜਾ ਨਿਕਲ ਸਕੇ ਸੋ ਸਾਨੂੰ ਆਸ ਵੀ ਆ ਇੱਕ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਨੀ ਚਾਹਣਾ ਅੱਜ ਭਾਈ ਗਰਦੀਪ ਸਿੰਘ ਖਾੜਾ ਜਿਹੜੇ 15 ਦਿਨ ਦੀ ਪ੍ਰੋਲ ਤੇ ਆਏ ਸੀ ਉਹਨਾਂ ਦਾ ਟੈਲੀਫੋਨ ਵੀ ਮੈਨੂੰ ਆਇਆ ਸੀ ਇਹ ਉਹ ਨੌ ਸਿੰਘ ਆ ਜਿਨ੍ਹਾਂ ਦੀ ਨੋਟੀਫਿਕੇਸ਼ਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ 500 50ਵੇਂ ਪ੍ਰਕਾਸ਼ ਪੁਰਬ ਤੇ ਹੋਈ ਸੀ ਉਹਦੇ ਵਿੱਚੋਂ ਭਾਈ ਰਾਜੋਵਾਨਾ ਸਾਹਿਬ ਦਾ ਕੇਸ ਜਿਹੜਾ ਉਹ ਵੱਖਰਾ ਆ ਉਹ ਵੱਖਰਾ ਇਸ ਕਰਕੇ ਕਿਉਂਕਿ ਉਹਦੇ ਵਿੱਚ ਡੇਥ ਸੈਂਟੈਂਸ ਨੂੰ ਇਹਨੂੰ ਕਮਿਊਟ ਕਰਨਾ ਸੀ। ਔਰ ਉਹ ਡੈਥ ਸੈਂਟੈਂਸ ਨੂੰ ਲਾਈਫ ਅਮਰਜਮੈਂਟ ਦੇ ਵਿੱਚ ਕਰਨਾ ਸੀ ਉਹ ਨੋਟੀਫਿਕੇਸ਼ਨ ਇਹਨਾਂ ਦੀ ਤੇ ਖੈੜਾ ਸਾਹਿਬ ਤੇ ਪੁੱਲਰ ਸਾਹਿਬ ਦੀ ਕਿਉਂਕਿ 33 34 34 ਸਾਲ ਦੀ ਤੇ ਪੁੱਲਰ ਸਾਹਿਬ ਦੀ 28 29 ਸਾਲ ਹੋ ਗਈ ਆ ਅੰਦਰ ਆਪਣੇ ਕੈਦ ਪੂਰੀ ਹੋ ਚੁੱਕੀ ਆ। ਸੋ ਵੀ ਕਹਿੰਦੇ ਸੀ ਇਸ ਕਰਕੇ ਅਸੀਂ ਸਾਰਾ ਮੁੱਦਾ ਜਿਹੜਾ ਇਹ ਰਾਜਵਾਨਾ ਸਾਹਿਬ ਦਾ ਚੇਚੇ ਤੌਰ ਦੇ ਉੱਤੇ ਕਿਉਂਕਿ ਇਹ ਕਮੇਟੀ ਉਸ ਮੁੱਦੇ ਤੇ ਬਣੀ ਆ ਤੇ ਬੰਦੀ ਸਿੰਘਾਂ ਦੇ ਮਸਲੇ ਤੇ ਬਣੀ ਆ। ਸੋ ਅਸੀਂ ਪੋਰ ਜੋਰ ਯਤਨ ਕਰ ਰਹੇ ਹਾਂ ਕਈ ਵਾਰੀ ਸਾਡਾ ਸੁਭਾਅ ਬਣ ਗਿਆ ਆ ਤੇ ਖਾਸ ਕਰਕੇ ਮੈਂ ਦੇਖਦਾ ਵੀ ਅਸੀਂ ਦਵਾ ਸੱਟ ਕਹਿੰਨੇ ਵੀ ਇੱਕਦਮ ਸਾਡਾ ਇੱਕ ਸਮਾਜ ਦਾ ਤੇ ਸੁਭਾਅ ਬਣ ਗਿਆ ਖਾਸ ਕਰਕੇ ਸਾਡਾ ਸਿੱਖਾਂ ਦੇ ਵਿੱਚ ਮੈਂ ਚਿੱੱਚੇ ਤੌਰ ਤੇ ਕਹਿ ਲਵਾਂ ਪਰ ਹਰ ਇੱਕ ਗੱਲ ਲਈ ਯਤਨ ਕਰਨਾ ਪੈਂਦਾ ਯਤਨ ਤੋਂ ਬਾਅਦ ਫਿਰ ਕੋਈ ਗੱਲ ਜਿਹੜੀ ਉਸੇ ਦੇ ਚੜਦੀ ਆ ਸੋ ਇਹ ਤਾਨਦੇਹੀ ਦੇ ਨਾਲ ਦਿਲੋਂ ਇਹਦੇ ਲਈ ਇਹ ਯਤਨ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ ਤੇ ਗੁਰੂ ਕਿਰਪਾ ਕਰੇ ਮੇਰਾ ਖਿਆਲ ਸਾਨੂੰ ਛੇਤੀ ਇਹਦਾ ਜਿਹੜਾ ਰਿਜ਼ਲਟ ਆ ਉਹ ਸਮੇਂ ਅਨੁਸਾਰ ਇਹ ਜਰੂਰ ਮਿਲੂਗਾ ਸੋ ਇਸ ਕਰਕੇ ਸਾਡੇ ਇਹ ਪੰਜ ਮੈਂਬਰ ਸਹਿਬਾਨ ਅਸੀਂ ਅੱਜ ਚੇਚੇ ਤੌਰ ਤੇ ਸੀ ਫੇਰ ਬਾਹਰ ਤੁਸੀਂ ਕੱਲੇ-ਕੱਲੇ ਨੂੰ ਫੇਰ ਪੁੱਛਣਾ ਕਿ ਕੀ ਅੰਦਰ ਹੋਇਆ ਅੰਦਰ ਸਿਰਫ ਸਾਡੀ ਜਿਹੜੀ ਡਿਸਕਸ਼ਨ ਹੋਣ ਤੱਕ ਦੀ ਸਾਰਾ ਮੁਲਾਂਕਣ ਵੀ ਕੀਤਾ ਗਿਆ ਹਾਲਾਤਾਂ ਨੂੰ ਵੀ ਮੋਦੇ ਨਜ਼ਰ ਰੱਖਿਆ ਗਿਆ ਤੇ ਉਹ ਤੋਂ ਇਲਾਵਾ ਸਿੰਘ ਸਾਹਿਬ ਵਾਲੀ ਜਿਹੜੀ ਸੀਗੀ ਉਹਨੂੰ ਵੀ ਜਿਹੜਾ ਉਹਨੂੰ ਵੀ ਇਸ ਤਰਜ ਤੇ ਰੱਖਿਆ ਗਿਆ ਇੱਕ ਬੇਨਤੀ ਜਿਹੜੀ ਮੈਂ ਹੋਰ ਨਾਲ ਕਰਦਿਆਂ ਬੀਇੰਗ ਐਡਵੋਕੇਟ ਮੈਂ ਸੋਚਦਾ ਕਿ ਕਿਉਂਕਿ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਉਹਨਾਂ ਦੇ ਵਿੱਚ ਬਿਆਨ ਸਿੰਘ ਕਾਂਢ ਦੇ ਵਿੱਚ ਸਰਦਾਰ ਗਰਮੀਤ ਸਿੰਘ ਸਰਦਾਰ ਸ਼ਮਸ਼ੇਰ ਸਿੰਘ ਤੇ ਸਰਦਾਰ ਲਖਵਿੰਦਰ ਸਿੰਘ ਉਹ ਬੇਲ ਤੇ ਰਿਲੀਜ਼ ਕੀਤੇ ਗਏ ਤੇ ਭਾਵੇਂ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਤੇ ਆਪਣੇ ਹੋਰ ਕੇਸ ਵੀ ਪੈਂਡਿੰਗ ਹਾਲੇ ਭਾਈ ਪਿਹੋਰਾ ਸਾਹਿਬ ਤੇ ਭਾਈ ਅਰਤਾਰ ਸਿੰਘ ਤਾਰਾ ਪਰਮਜੀਤ ਸਿੰਘ ਜੀ ਪਿਹੋਰਾ ਇਹ ਵੀ ਬਿਆਨ ਸਿੰਘ ਕਾਂਢ ਦੇ ਵਿੱਚ ਸਜ਼ਾ ਪੂਰੀ ਕਰ ਚੁੱਕੇ ਆ ਕਿਉਂਕਿ ਉਹ ਦੇ ਵਿੱਚ ਜੇ ਤਿੰਨ ਜਿਹੜੇ ਮੇਨਸ ਅਗੇ ਜਿਹੜੇ ਅੱਜ ਬੇਲ ਤੇ ਆਏ ਆ ਤੇ ਇਹ ਵੀ ਉਹਦੇ ਵਿੱਚ ਸ਼ਾਮਲਿਆ ਭਾਵੇਂ ਮੈਂ ਵੱਖਰਾ ਉਹ ਕਨਸੈਪਟ ਇਸ ਕਰਕੇ ਆ ਕਿ ਜੇ ਕਿਸੇ ਤੇ ਕੇਸ ਪੈਂਡਿੰਗ ਹੈ ਉਹਦੀ ਰਿਹਾਈ ਉਦੋਂ ਹੀ ਹੋਣੀ ਹੁੰਦੀ ਜਦਲੇ ਉਹ ਤੇ ਕੋਈ ਕੇਸ ਮੁੱਕ ਜਾਂਦਾ ਜਾਂ ਬੇਲ ਮਿਲ ਜਾਂਦੀ ਆ ਪਰ ਅਸੀਂ ਇਹ ਵੀ ਕਹਿੰਦੇ ਆ ਸੈਂਟਰ ਸਰਕਾਰ ਤੋਂ ਮੰਗ ਰੱਖਦੇ ਆ ਕਿ ਉਹਨਾਂ ਦੀ ਵੀ ਜਿਹੜੀ ਸਜ਼ਾ 20 ਸਾਲ ਤੋਂ ਉੱਤੇ ਹੋ ਚੁੱਕੀ ਉਹਨਾਂ ਨੂੰ ਉਹਨਾਂ ਕੇਸਾਂ ਦੇ ਵਿੱਚ ਬਾਕੀ ਦਾ ਜਿਹੜੇ ਚੱਲਦੇ ਚੱਲਦੇ ਰਹਿਣ ਇੱਕ ਜਿਹੜੀ ਅਸੀਂ ਸੀਪੇ ਆਮ ਅਕਸਰ ਕਈਆਂ ਗੱਲਾਂ ਤੇ ਟਕਰਾ ਹੋ ਜਾਂਦਾ ਤੇ ਭਾਜੀ ਦੀ ਸਾਰੀ ਇਸ ਪੰਜ ਮੈਂਬਰੀ ਦੀ ਪਹਿਲਾਂ ਤੋਂ ਸੀਪੇ ਆਪਾਂ ਪੀਸਫੁਲੀ ਬੈਠ ਕੇ ਇਹਨਾਂ ਦੇ ਨਾਲ ਡੈਪੂਟੇਸ਼ਨ ਦੇ ਤੌਰ ਤੇ ਗੱਲਬਾਤ ਰਾਂਗੇ ਮਸਲੇ ਨੂੰ ਹੱਲ ਕਰਨਾ ਸੋ ਉਹਦੇ ਤਹਿਤ ਹੀ ਅਸੀਂ ਸਾਰੀ ਇਹ ਜਿਹੜੀ ਰਣਨੀਤੀ ਅਪਣਾਈ ਆ ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਗੱਲ ਦੇ ਉੱਤੇ ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਹਾਡਾ ਆਪਣਾ ਕੀਤਾ ਫੈਸਲਾ ਤੁਹਾਡੇ ਕੋਲੋਂ ਲਾਗੂ ਕਰਵਾਉਣਾ ਦੇ ਭਾਈ ਰਾਜਵਾਨਾ ਸਾਹਿਬ ਦੀ ਤਾਂ ਜਿਹੜੇ ਤੁਸੀਂ ਡੈਥ ਸੈਂਟੈਂਸ ਕਮਿਊਟ ਕਰਨੀ ਤਾਂ ਉਹ ਤਾਂ ਲਾਈਫ 'ਚ ਹੀ ਜਾਣੀ ਆ ਨਾ ਉਹ ਵੀ ਬਾਹਰ ਦਾ ਆਉਣਾ ਨਹੀਂ ਹਾਲ ਦੀ ਘੜੀ ਪਰ ਜੇ ਉਹ ਵੀ ਸਜ਼ਾ ਪੂਰੀ ਹੁੰਦੀ ਉਹਨਾਂ ਦੇ ਵੀ ਅਸੀਂ ਚਾਹੋਨੇ ਪਏ ਉਹ ਵੀ ਨਾਲ ਹੀ ਸਾਰਿਆਂ ਦੇ ਆਉਣ ਸੋ ਇਸ ਕਰਕੇ ਅਸੀਂ ਸਾਰਿਆਂ ਨੇ ਬੈਠ ਕੇ ਫੈਸਲਾ ਕੀਤਾ ਕਿ ਅਸੀਂ ਪੋਜੀਟਿਵਲੀ ਸਾਰਿਆਂ ਪੱਖਾਂ ਨੂੰ ਬੈਠ ਕੇ ਵਿਚਾਰਿਆ ਕਿ ਕਈ ਵਾਰੀ ਟਕਰਾਅ ਹੋ ਜਾਂਦੇ ਟਕਰਾਮਾਂ ਦੇ ਵਿੱਚੋਂ ਕੰਸਰਨਡ ਮੁੱਦਾ ਜਿਹੜਾ ਉੜ ਜਾਂਦਾ ਸੋ ਭਾਜੀ ਸਾਡੇ ਵਿੱਚ ਸਿਆਣੇ ਆ ਸਾਰਿਆਂ ਤੋਂ ਇਹਨਾਂ ਦੀ ਵੀ ਅਸੀਂ ਗਾਈਡਲਾਈਨ ਰਹਿ ਰਹੇ ਆ ਤੇ ਬਾਕੀ ਸਾਰੇ ਚਾਰ ਮੈਂਬਰ ਜਿਹੜੇ ਇਹ ਵੀ ਮੈਂ ਸਮਝਦਾ ਆ ਸਾਰੇ ਸੂਝ ਸੂਝਵਾਨ ਸੂਝਵਾਨ ਆ ਭੈਣ ਸਾਡੀ ਕਿਉਂਕਿ ਮੁਲਾਕਾਤ ਕਰਦੀ ਰਾਜਵਾਨਾ ਸਾਹਿਬ ਨਾਲ ਤੇ ਅਸੀਂ ਅਪਡੇਟ ਵੀ ਤਾਂ ਕਿ ਉਹਨਾਂ ਨੂੰ ਪੇ ਹੁਣ ਤੱਕ ਦੀ ਜਿਹੜੀ ਕਿਹੜੀ ਗੱਲ ਆ ਉਹ ਅਪਡੇਟ ਸਾਰੀ ਕਰਾਤੀ ਆ ਸੋ ਅੱਜ ਦੇ ਵਿੱਚ ਅਸੀਂ ਕਿਉਂਕਿ 22 ਦਾ ਜਿਹੜਾ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਸਾਰੇ ਰੋਜੇਵਾ ਵਿੱਚ ਇਹ ਆਪਣੇ ਹੋਮ ਮਿਨਿਸਟਰ ਸਾਹਿਬ ਦੀ ਸਿਸਟਰ ਦੀ ਡੈਥ ਹੋ ਗਈ ਸੀ ਸੋ ਇਸ ਕਰਕੇ ਅਸੀਂ ਹੁਣ ਆਸ ਰੱਖਦੇ ਆ ਕਿ 22 ਤੋਂ ਬਾਅਦ ਕੋਈ ਸਮਾਂ ਸਾਨੂੰ ਜਿਹੜਾ ਮਿਲ ਜਾਊਗਾ ਉਹ ਸਮੇਂ ਦੇ ਅਨਸਾਰ ਫਿਰ ਅਸੀਂ ਜ਼ਰੂਰ ਬੈਠ ਕੇ ਉਹਨਾਂ ਨਾਲ ਗੱਲ ਜਿਹੜੀ ਆ ਉਹ ਕਰਾਂਗੇ ਇਹਨਾਂ ਕਿ ਅੱਜ ਦਾ ਸਿਕਾ ਫਿਰ ਤੁਹਾਨੂੰ ਬਾਹਰ ਜਾ ਕੇ ਸਾਰਿਆਂ ਨੂੰ ਇਕੱਲੇ ਇਕੱਲੇ ਨੇ ਫਿਰ ਕੀ ਹੋਇਆ ਕੀ ਹੋਇਆ ਆ ਜਿਹੜਾ ਅੱਜ ਅਸੀਂ ਬੈਠ ਕੇ ਦਸਕਸ ਕੀਤਾ ਪਹਿਲਾਂ ਵੀ ਇਹੋ ਹੀ ਪਾਲਿਸੀ ਸੀ ਵੀ ਆਪਾਂ ਬੈਠ ਕੇ ਇਹਦਾ ਮਸਲੇ ਦਾ ਹੱਲ ਕਰਨਾ ਆ ਤੇ ਉਹਦੇ ਲਈ ਅਸੀਂ ਆਪਣੇ ਜਿਹੜੇ ਯਤਨ ਆ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਕਿਉਂਕਿ ਇੰਡੀਵਿਜੂਅਲ ਤੌਰ ਦੇ ਉੱਤੇ ਨਹੀਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੈ ਸਰਪ੍ਰਸਤੀ ਨੇ ਕਮੇਟੀ ਉਹ ਨਹੀਂ ਬਣਾਈ ਆ ਸੋ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਕਿ ਹਾਈ ਟੈਂਪੋਰਲ ਸੀਟ ਜਿਹੜੀ ਸਿੱਖਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਆ ਉੱਥੋਂ ਜਿਸਲੇ ਕੋਈ ਆਵਾਜ਼ ਉੱਠਦੀ ਆ ਉਹ ਸਮੁੱਚੀ ਕੌਮ ਦੀ ਮੰਨੀ ਜਾਂਦੀ ਤੇ ਉਹ ਕਮੇਟੀ ਉਹਨਾਂ ਨੇ ਬਣਾਈ ਆ ਪੰਜ ਮੈਂਬਰੀ ਸੋ ਇਹ ਉਹਨਾਂ ਦੇ ਡਾਇਰੈਕਸ਼ਨ ਦੇ ਵਿੱਚ ਅਸੀਂ ਜਿਹੜੀ ਅਗਲੀ ਰਣਨੀਤੀ ਆ ਉਹ ਸਾਰੀ ਅਪਣਾ ਰਹੇ ਹਾਂ ਸੋ ਭਾਈ ਸਾਹਿਬ ਭਾਈ ਰਾਜੋਵਾਨਾ ਸਾਹਿਬ ਦੀ ਜਦੋਂ 2112 ਚ ਇਹ ਡੈਥ ਸੈਂਟੈਂਸ ਜਿਹੜਾ ਸੀ ਇਹਨੂੰ ਜਿੱਲੇ ਸਟੇ ਹੋਇਆ ਸੀ ਪ੍ਰੈਜ਼ੀਡੈਂਟ ਸਾਹਿਬ ਤੋਂ ਉਦੋਂ ਵੀ ਅਕਾਲ ਤਖਤ ਦੀ ਡਾਇਰੈਕਸ਼ਨ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੀ ਅਪੀਲ ਪਾਈ ਸੀ ਪਟੀਸ਼ਨ ਸੋ ਹੁਣ ਇਹ ਪੰਜ ਮੈਂਬਰ ਉਸੇ ਤਾਰਜ ਤੇ ਅਕਾਲ ਤਖਤ ਸਾਹਿਬ ਦੀ ਉਹਨਾਂ ਦੀ ਮੈਂ ਸਮਝਦਾ ਵੀ ਸਰਪ੍ਰਸਤੀ ਤੇ ਉਹਨਾਂ ਦੀ ਕਮਾਂਡ ਥੱਲੇ ਇਹ ਕਮੇਟੀ ਚੱਲ ਰਹੀ ਆ ਸੋ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਿੱਖਾਂ ਦਾ ਮਹਾਨ ਸਾਰੇ ਦੁਨੀਆਂ ਦੇ ਵਿੱਚ ਜੇ ਕੋਈ ਮਹਾਨ ਤਖਤੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ ਸੋ ਇੱਥੋਂ ਬਣਾਈ ਹੋਈ ਕੋਈ ਵੀ ਆਵਾਜ਼ ਜਿਹੜੀ ਆ ਉਹ ਕੌਮ ਦੀ ਸਮੁੱਚੀ ਦੀ ਆਵਾਜ਼ ਗਣੀ ਜਾਂਦੀ ਆ ਸੋ ਇਹ ਬੈਠ ਕੇ ਅੱਜ ਅਸੀਂ ਸਾਰਿਆਂ ਨੇ ਇਹੋ ਫੈਸਲਾ ਕੀਤਾ ਸੀਗਾ ਤੋ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਚਾਰੇ ਮੈਂਬਰ ਜਿਹੜੀ ਅੱਜ ਗੋਲਕ ਦੇ ਉੱਤੇ ਜਿਹੜੀ ਪੈਸੇ ਚੋਰੀ ਹੋਏ ਨੇ ਉਹ ਕੀ ਏ ਸਾਰਾ ਜਿਹੜਾ ਗੋਲਕ ਚੋਂ ਪੈਸੇ ਚੋਰੀ ਹੋਏ ਨੇ ਇੱਕ ਮਿੰਟ ਇਹ ਵੀ ਲਗਾ ਕਰ ਰਾਜੀ ਜਿਹੜਾ ਅੱਜ ਦਾ ਅੱਜ ਦਾ ਮੁੱਦਾ ਪੰਜ ਮੈਂਬਰੀ ਦਾ